ਰੱਖੜੀ ਬੰਨ੍ਹ ਲਈ ਤੇ ਆਪੇ ਸਭ ਕੁਛ ਖਾ ਲਿਆ ਉੱਥੇ।
ਫਿਰ ਕੀ ਹੋਇਆ ਖਾ ਲਿਆ ਤੇ ਯਾਰ? ਆਪਾਂ ਏਦਾਂ ਕਰਦੇ ਆ, ਮੈਂ ਪੈਸੇ ਦੇ ਦਿੰਦਾ ਉਹਦੇ ਨੂੰ, ਉਹਦੇ ਉੱਤੋਂ ਹੋਰ ਲੈ ਆਉਂਦਾ ਦੋ ਡੱਬੇ ਫੜ ਕੇ।
ਏਦਾਂ ਤੇ ਬੜਾ ਤੁਹਾਡਾ ਜੀ ਕਰਦਾ ਪੈਸੇ ਦੇਣ ਦਾ। ਕੀ ਗੱਲ, ਮੈਂ ਏਦਾਂ ਖਰਚਾ ਕਰਕੇ ਕਿਉਂ ਮੈਂ ਆਪਣਾ ਮੂੰਹ ਵਿਖਾਣਾ ਉਧਰ ਦੂਜੇ ਪਾਸੇ?
ਤੇ ਫਿਰ ਕੀ ਇਹਦੇ ਵਿੱਚ?
ਹੱਦ ਹੋ ਗਈ ਤੁਹਾਡੇ ਵਾਲੀ ਓਦਾਂ ਬਿਲਕੁਲ ਹੀ।
ਦਵਿੰਦਰ, ਨਨਾਣ ਵਾ ਤੇਰੀ।
ਤੇ ਮੈਂ ਕੀ ਆਖਣ ਡਈ ਆਂ? ਨਨਾਣ ਦੀ ਗੱਲ ਕਰਦੀ ਆ, ਭੂਆ ਵੀ ਆਉਂਦੀਆਂ ਲੱਦੀਆਂ ਪੱਥੀਆਂ ਲੋਕਾਂ ਦੀਆਂ।
ਤੇ ਉਹਨੂੰ ਏਦਾਂ ਹੀ ਆ, ਉਹ ਵੀ ਆਪਣੇ ਪੇਕੇ ਆਈ ਆ, ਉਹਨੂੰ ਵੀ ਮਾਣ ਵਾ ਆਪਣੇ ਪੇਕਿਆਂ ਤੇ। ਜੇ ਤੂੰ ਹੀ ਉਹਦੀ ਟੌਰ ਬਣਾਉਣੀ ਹੋਵੇ ਮਨਪ੍ਰੀਤ ਹੋਣਾ ਦੇ ਵਿੱਚ, ਤੇ ਤੂੰ ਬਣਾ ਨਹੀਂ ਸਕਦੀ?
ਹਾਂ, ਤੇ ਫਿਰ ਮੈਨੂੰ ਦੱਸ ਦਿੰਦੀ ਕਿ ਮੇਰੇ ਕੋਲ ਨਹੀਂ ਭਾਬੀ ਮਿੱਠਾ ਆਉਣਾ, ਆੜੀ ਅੱਧਾ ਕਿਲੋ ਦੀ ਡੱਬੀ ਲੈ ਕੇ ਆਈ ਆ, ਫਿਰ ਮੈਂ ਦੋ ਕਿਲੋ ਪਹਿਲਾਂ ਹੀ ਲਿਆ ਕੇ ਰੱਖ ਲੈਂਦੀ। ਨਾਲੇ ਫਿਰ ਮੈਂ ਮਨਪ੍ਰੀਤ ਨੂੰ ਵੀ ਆਵਾਜ਼ ਮਾਰਦੀ, ਆ ਜਾ ਮਨਪ੍ਰੀਤ, ਰੱਖੜੀ ਲੈ ਕੇ ਆਈ ਗੁਰਪ੍ਰੀਤ, ਤੂੰ ਵੀ ਆ ਜਾ, ਚਾਹ ਪਾਣੀ ਪੀ ਲੈ ਲਾਗੇ।
ਤੇ ਹੁਣ ਮੰਗਾ ਲਈ ਨੇ ਡੱਬੇ।
ਬਸ ਕਰੋ, ਜੋ ਕੁਛ ਹੈਗਾ ਨਾ ਠੀਕ ਵਾ, ਬਹੁਤ ਸੋਹਣਾ ਕਰਨ ਡਈ ਤੁਹਾਡੀ ਭੈਣ। ਅਜੇ ਤਾਂ ਮੈਂ ਰੱਬ ਵੱਲੋਂ ਤੁਹਾਨੂੰ ਪਹਿਲਾਂ ਕਹਿ ਤਾ ਕਿ ਪੈਸੇ ਨਾ ਫੜਾਉਣ ਦੀ ਗੱਲ ਕਰਿਓ। ਹੁਣ ਤਾਂ ਮੈਨੂੰ ਲੱਗਦੀ ਉਹ ਪੈਸਿਆਂ ਦੀ ਉਹੀ ਨਹੀਂ ਲੈ ਕੇ ਹੈਗੀ। ਰੁਪਈਆ ਦੋ ਸੌ ਦੋ ਸੌ ਦੇ ਦਿਓ ਮਾਵਾਂ ਧੀਆਂ ਨੂੰ, ਕੀ ਜੋ ਲਿਆਈ ਆ ਉਹੀ ਦੇਣਾ।
ਚੰਗਾ, ਦੇ ਦੂੰਗਾ।
ਆ ਰੱਖੜੀ ਵਿਖਾਓ ਭਲਾ, ਮੈਂ ਉਦੋਂ ਤਾਂ ਰੱਖੜੀ ਵੇਖੀ ਨਹੀਂ ਕਿੱਦਾਂ ਦੀ, ਪਰ ਲਿਆ ਸੁਣੀ।
ਲੈ।
ਆਹੋ, ਭੈਣਾਂ ਚਾਂਦੀ ਦੀਆਂ ਰੱਖੜੀਆਂ ਲਿਆਉਂਦੀਆਂ, ਸੋਨੇ ਦੀਆਂ ਰੱਖੜੀਆਂ ਲਿਆਉਂਦੀਆਂ, ਆਹ ਧਾਗਾ ਲਿਆਈ ਦਸਾਂ ਰੁਪਈਆਂ ਦਾ।
ਦਵਿੰਦਰ, ਖੁਸ਼ੀ ਦੇ ਨਾਲ ਭੈਣ ਜਿਹੜੀ ਕਿ ਨਹੀਂ ਭਾਵੇਂ ਧਾਗਾ ਹੀ ਬੰਨ੍ਹਦੇ, ਉਹਦੇ ਜੀ ਭੈਣ ਤੇ ਭਰਾ ਦਾ ਪਿਆਰ ਵੱਜਾ ਹੁੰਦਾ।
ਓਹੋ,
ਇਹ ਜ਼ਰੂਰੀ ਤੇ ਨਹੀਂ ਕੋਈ ਚਾਂਦੀ ਪਾਉਣੀ ਤੇ ਸੋਨਾ ਪਾਉਣਾ ਕਿ ਅਸੀਂ ਪਾ ਕੇ ਬੈਠੇ ਰਹਿਣਾ ਵਾ। ਗੱਲ ਤੇ ਇੱਕ- ਇੱਕ ਪਿਆਰ ਦੀ ਹੁੰਦੀ ਆ, ਇਹ ਪਿਆਰ ਦੀ ਨਿਸ਼ਾਨੀ ਆ।
ਤੁਸੀਂ ਆਪਣੀ ਭੈਣ ਨੂੰ ਮਾੜਾ, ਹੁਣ ਮੈਂ ਕਿਉਂ ਕਰਨ ਜਾਵਾਂ, ਹੁਣ ਕਿਉਂ ਕਰਨ ਜਾਵਾਂ?
ਹੈਂ, ਤੂੰ ਸਿਰ ਹੀ ਖਪਾਉਣਾ ਵਾ ਘੜੀ, ਮੇਰੇ ਨਾਲ ਨਾ ਖਪਾ, ਤੂੰ ਉਧਰ ਖਪਾ ਲਾ।
ਹੂੰ। ਹਾਏ, ਮੈਂ ਤਾਂ ਵੇਖ ਕੇ ਅੱਗ ਹੀ ਲੱਗ ਗਈ।
ਮੇਰੀ ਸੁਣ ਲੈ ਗੱਲ,
ਅੰਤਰੀ ਜਿੰਨੀ ਮਾੜੀ ਤੋਂ ਮਾੜੀ ਬਰਫੀ, ਕਾਲੇ ਰੰਗ ਦੀ ਬਰਫੀ ਲਿਆਈ, ਮੈਂ ਤੇ ਵੇਖ ਕੇ ਅੱਗ ਲੱਗ ਗਈ।
ਨੀ ਖੋਏ ਦੀ ਬਰਫੀ ਆ, ਖੋਏ ਦੀ।
ਉਹ ਜਾਓ।
ਤੈਨੂੰ ਤੈਨੂੰ ਤੇ ਪਤੇ ਪਛਾਣ ਹੀ ਹੈ ਨਹੀਂ।
ਹਾਂ, ਤੁਸੀਂ ਤੇ ਹਲਵਾਈ ਰਹੇ ਸੀ ਨਾ, ਤੁਸੀਂ ਤੇ ਬਣਾਉਂਦੇ ਰਹੇ ਸੀ, ਤੁਹਾਨੂੰ ਸਾਰਾ ਪਤਾ ਵੀ ਖੋਏ ਦੀ ਆ।
ਹਲਵਾਈ ਦੀ ਨਹੀਂ ਗੱਲ ਹੁੰਦੀ।
ਆ ਮੂੰਹ 'ਚ ਮੈਂ ਪਾਈ ਆ ਤੇ ਕਿਤੇ ਜਿੱਡ ਜਿੱਡ ਉਦਾਂ ਹੀ ਬੇਕਾਰ।
ਮੈਂ ਤੇਰੇ ਤੇ ਪਸੰਦ ਹੀ ਨਹੀਂ ਕੁਝ ਆਉਂਦਾ, ਤੇਰੇ ਨੱਕ ਤੇ ਨਹੀਂ ਚੜਦਾ ਕੋ।
ਹੁਣ ਰਹਿਣਾ ਵਾ ਕਿ ਚੱਲ ਜਾਣਾ ਵਾ ਇਹਨੇ? ਕਿੰਨੇ ਕੁ ਦਿਨ ਰਹਿਣਾ ਹੁਣ?
ਜਿੰਨੇ ਦਿਨ ਮਰਜ਼ੀ ਰਵੇ, ਉਹਦੀ ਉਹਦੀ ਮਾਂ ਦਾ ਘਰ, ਉਹਦੇ ਪਿਓ ਦਾ ਘਰ ਵਾ, ਉਹਦੇ ਭਰਾ ਦਾ ਘਰ ਵਾ।
ਰਾਤ ਦੀ ਆਈ, ਕੱਲ ਦੀ ਆਈ ਆ। ਮਗਰ ਕੋਈ ਨਹੀਂ ਉਡੀਕਦਾ ਤੇਰੇ ਜੋਧੇ ਨੇ ਫੋਨ ਤੱਕ ਨਹੀਂ ਮਗਰ ਕੀਤਾ ਵੀ ਤੁਸੀਂ ਹੈਗੇ ਆ ਕਿ ਨਹੀਂ।
ਚੱਲ ਅੱਛਾ, ਕੋਈ ਨਹੀਂ, ਉਹਨੂੰ ਵੀ ਪਤਾ ਪੇਕੇ ਗਈ।
ਹੱਦ ਹੋ ਗਈ ਮੈਂ ਨਹੀਂ ਬਿਲਕੁਲ ਹੀ।
ਤਾਂ ਕੀ ਹੋ ਗਿਆ? ਤੂੰ ਨਹੀਂ ਆਪਣੇ ਪੇਕੇ ਜਾਂਦੀ?
ਮੈਂ ਤੇ ਜਾਨੀ ਆ, ਜਿੱਦਣ ਹੁਣ ਮੈਂ ਜਾਊਂਗੀ ਨਾ ਰੱਖੜੀ ਲੈ ਕੇ, ਉਦਣ ਮੈਨੂੰ ਵੀ ਆਈ ਨੂੰ ਵੇਖਿਓ ਕੀ ਕੁਛ ਲਿਆਉਣੀ ਆ।
ਹਾਂ,
ਇੰਨੇ ਮੇਰੇ ਪੇਕਿਆਂ ਦਾ ਕਿਤੇ ਮੇਰਾ ਟੌਰ ਵਾ ਉੱਥੇ।
ਚੱਲ ਠੀਕ ਆ ਵੇ। ਚੀਜ਼ਾਂ ਦੀ ਭੁੱਖ ਨਹੀਂ ਹੋਣੀ ਚਾਹੀਦੀ ਬੰਦੇ ਨੂੰ।
ਪੂਰੇ ਮਾਣ ਨਾਲ, ਪੂਰੇ ਮਾਣ ਨਾਲ ਮੈਂ ਸਿਰ ਉੱਚਾ ਗੱਲ ਕਰਕੇ ਕਹਿੰਦੀ ਹਾਂ, ਕਿਤੇ ਹੱਥ ਮਾਰ ਕੇ।
ਚੀਜ਼ਾਂ ਦੀ ਭੁੱਖ ਨਹੀਂ ਬੰਦੇ ਨੂੰ ਚਾਹੀਦੀ, ਬੰਦਾ ਪਿਆਰ ਦਾ ਭੁੱਖਾ ਚਾਹੀਦਾ।
ਮੈਂ ਚੀਜ਼ਾਂ ਮੰਗਦੀ ਨੀ ਗੀ, ਆਪੇ ਹੀ ਦਿੰਦੇ ਆ।
ਅਸੀਂ ਵੀ ਫਿਰ ਆਪੇ ਹੀ ਦੇਣੀ ਆ, ਆਪਣੀ ਮਰਜ਼ੀ ਦੇਣੀ ਆ ਭੈਣ ਨੂੰ, ਜੋ ਮਰਜ਼ੀ ਆਪਾਂ ਦੇ ਦਈਏ।
ਉੱਥੇ ਤੇ ਮੇਰੀ ਭਰਜਾਈ ਆ, ਮੇਰਾ ਭਰਾ ਵਾ, ਮੇਰੀ ਮਾਂ।